ਭਈਏ ਤਾਂ ਆਪਾਂ ਕੁੱਟ-ਕੁੱਟ ਕੇ ਦੜਾ ਦਾਂਗੇ, ਪਰ ਇਹੋ ਜਿਹੇ ਮੱਸੇ ਰੰਗੜਾਂ ਦਾ ਕੀ ਹੱਲ ਕੀਤਾ ਜਾਵੇ? ਜੰਮੂ ਦੇ ਗੁਰਦੁਆਰਾ Singh Sabha Kaulpur ਵਿੱਚ ਇੱਕ ਵਿਅਕਤੀ ਨੇ Guru Granth Sahib ਜੀ ਦੇ ਪੰਜ ਪਾਵਨ ਸਰੂਪਾਂ ਤੇ ਤੇਲ ਪਾ ਕੇ ਅਗਨ ਭੇਂਟ ਕਰ ਦਿੱਤਾ, ਜਿਸ ਵਿੱਚੋਂ ਚਾਰ ਸਰੂਪ ਤਾਂ ਪੂਰੀ ਤਰ੍ਹਾਂ ਸੜ ਗਏ ਤੇ ਪੰਜਵੇਂ ਸਰੂਪ ਨੂੰ ਵੀ ਕਾਫੀ ਸੇਕ ਲੱਗ ਗਿਆ। ਇਸ ਬੇਅਦਬੀ ਤੋਂ ਬਾਅਦ ਗੁੱਸੇ ਵਿੱਚ ਆਈ ਸੰਗਤ ਨੇ ਬੇਅਦਬੀ ਕਰਨ ਵਾਲੇ ਦੇ ਘਰ ਨੂੰ ਅੱਗ ਲਗਾ ਦਿੱਤੀ ਤੇ ਫਿਰ ਜੇਸੀਬੀ ਸੱਦ ਕੇ ਉਹਦਾ ਘਰ ਵੀ ਢਾਹ ਦਿੱਤਾ। ਹੈਰਾਨੀ ਵਾਲੀ ਗੱਲ ਹੈ ਕਿ ਉਹ ਮੁਲਜ਼ਮ ਵੀ ਇੱਕ ਸਿੱਖ ਹੀ ਸੀ। ਪੁਲਿਸ ਨੇ ਉਸ ਮੁਲਜ਼ਮ Manjeet Singh ਨੂੰ ਕਾਬੂ ਕਰ ਲਿਆ, ਜੋ ਘਟਨਾ ਤੋਂ ਬਾਅਦ ਫਰਾਰ ਹੋ ਗਿਆ ਸੀ। ਸ਼੍ਰੀ Akal Takht ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਉੱਥੇ ਪਹੁੰਚੇ ਤੇ ਉਹਨਾਂ ਨੇ ਪੁਲਿਸ ਨੂੰ ਕਿਹਾ ਕਿ ਜਿਹੜੇ ਸਿੰਘਾਂ ਵੱਲੋਂ ਇਸ ਪਾਪੀ ਦਾ ਘਰ ਢਾਇਆ ਗਿਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਜੇ ਹੋਈ ਤਾਂ ਉਸ ਦੇ ਸਬੰਧ ਵਿੱਚ ਫਿਰ ਆਪਾਂ ਕਾਰਵਾਈ ਕਰਾਂਗੇ। ਉੱਥੇ ਦੇ ਲੋਕ ਦੱਸਦੇ ਆ ਕਿ ਇਹ ਬੰਦਾ ਚੋਲਾ ਪਾਉਂਦਾ ਸੀ ਤੇ ਬਾਹਰੋਂ ਦੇਖਣ ਨੂੰ ਪੂਰਾ ਧਾਰਮਿਕ ਭੇਸ ਬਣਾਇਆ ਹੋਇਆ ਸੀ, ਪਰ ਉਹ ਆਪਣੇ ਘਰ ਵਿੱਚ ਪੁੱਛਾਂ ਪਾਛਾ ਦੇਣ ਵਰਗਾ ਕੰਮ ਕਰਦਾ ਸੀ। ਪਿਛਲੇ ਦਿਨੀ ਇਸਨੇ ਗੁਰਦੁਆਰਾ ਪ੍ਰਬੰਧਕਾਂ ਨੂੰ ਕਿਹਾ ਸੀ ਕਿ Guru Granth Sahib ਜੀ ਦੇ ਸਰੂਪ ਉਸ ਨੂੰ ਘਰ ਲੈ ਜਾਣ ਨੂੰ ਦਿੱਤੇ ਜਾਣ, ਪਰ ਪ੍ਰਬੰਧਕਾਂ ਨੇ ਇਨਕਾਰ ਕਰ ਦਿੱਤਾ ਸੀ। ਕਿਹਾ ਕਿ ਜਿਹੜੇ ਕੰਮ ਤੂੰ ਕਰਦਾ ਆ, ਉਹ Guru Granth Sahib ਜੀ ਦੀ ਮਰਿਆਦਾ ਤੋਂ ਉਲਟ ਨੇ। ਇਸ ਗੱਲ ਦਾ ਹੀ ਗੁੱਸਾ ਖਾ ਕੇ ਇਸਨੇ ਇਹ ਕਰਤੂਤ ਕੀਤੀ।